ਬਹੁਤੇ ਲੋਕਾਂ ਨੂੰ ਲੱਗਦਾ ਹੋਣਾ ਹੈ ਕਿ ਸ਼ਾਇਦ ਬਾਦਲ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਾਤਾ ਅਕਾਲੀ ਦਲ ਦਾ, ਪਾਰਟੀ ਨੇ ਬਣਾਇਆ। ਉਹ ਤੁਹਾਨੂੰ ਦੱਸਦਾ ਕੀ ਹੈ। ਜਦ ਅਠਾਨਵੇਂ ਸਤਾਨਵੇਂ ਸਰਕਾਰ ਬਣੀ, ਅਠਾਨਵੇਂ ਚ ਆਪਰੇਸ਼ਨ ਕਰਾ ਕੇ ਆਏ ਤੇ ਉਦੋਂ ਕੋਰ ਕਮੇਟੀ ਨਹੀਂ ਸੀ, ਪੋਲੀਟੀਕਲ ਅਫੇਅਰ ਕਮੇਟੀ ਸੀ। ਪੰਜਾਬ ਭਵਨ ਚ ਚੰਡੀਗੜ੍ਹ ਮੀਟਿੰਗ ਹੋਈ, ਸਾਰੀ ਕੋਰ ਕਮੇਟੀ ਬੈਠੀ। ਬਾਦਲ ਸਾਹਿਬ ਨੇ ਕਿਹਾ, ਕਹਿੰਦੇ ਵੀ ਮੇਰੇ ਕੋਲੋਂ ਹੁਣ ਦੋਨੋਂ ਸੇਵਾਵਾਂ ਨਹੀਂ ਹੁੰਦੀਆਂ, ਮੈਂ ਆਪਣੇ ਤੁਹਾਡੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਜਿਹਨੂੰ ਵੀ ਯੋਗ ਸਮਝਦੇ ਹੋ ਉਹਨੂੰ ਆਪਣਾ ਪ੍ਰਧਾਨ ਬਣਾ ਲਓ। ਇੱਕੋ ਦਮ ਜਿਵੇਂ ਬਿਜਲੀ ਗਰਜੀ ਹੈ, ਕੋਈ ਤਵੱਕੋ ਨਹੀਂ ਸੀ ਕਰ ਸਕਦਾ, ਕੋਈ ਸੋਚ ਨਹੀਂ ਸੀ ਸਕਦਾ ਕਿ ਬਾਦਲ ਸਾਹਿਬ ਇਹ ਗੱਲ ਕਰਨਗੇ ਤੇ ਸਾਨੂੰ ਇਹਦਾ ਜਵਾਬ ਦੇਣਾ ਪਊ। ਦੋ ਤਿੰਨ ਮਿੰਟ ਦੀ ਸਾਇਲੈਂਸ ਤੋਂ ਬਾਅਦ ਸਰਦਾਰ ਕਿਰਪਾਲ ਸਿੰਘ ਬਡੂੰਗਰ ਨੇ ਪਹਿਲੀ ਵਾਰ ਕਿਹਾ ਕਿ ਬਾਦਲ ਸਾਹਿਬ, ਇਹ ਸੇਵਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦਿੱਤੀ ਜਾਵੇ। ਉਸ ਤੋਂ ਬਾਅਦ ਦਾਸ ਨੂੰ ਇਹ ਮੌਕਾ ਮਿਲਿਆ, ਮੈਂ ਤਾਈਦ ਕੀਤੀ। ਫਿਰ ਢੀਂਡਸਾ ਸਾਹਿਬ, ਭੁੰਦਰ ਸਾਹਿਬ ਵੀ ਉੱਥੇ ਹਾਜ਼ਰ ਸਨ, ਬ੍ਰਹਮਪੁਰਾ ਸਾਹਿਬ, ਸਾਰੇ ਸੀ ਤੇ ਸਾਰਿਆਂ ਨੇ ਕਿਹਾ ਕਿ ਪ੍ਰਧਾਨ ਬਣਾ ਦਿਓ। ਫਿਰ ਵਿੱਚੋਂ ਇੱਕ ਦੋ ਨੇ ਸਲਾਹ ਦਿੱਤੀ ਕਿ ਕਿਉਂਕਿ ਪ੍ਰਧਾਨ ਬਣਾਉਣ ਦਾ ਫੋਰਮ ਹੋਰ ਹੁੰਦਾ ਹੈ, ਪੋਲੀਟੀਕਲ ਅਫੇਅਰ ਕਮੇਟੀ, ਉਹਨਾਂ ਨੂੰ ਐਕਟਿੰਗ ਪ੍ਰਧਾਨ ਬਣਾ ਦਿਓ। ਇਸ ਤਰ੍ਹਾਂ ਪ੍ਰਧਾਨ ਬਣੇ। ਜਦ ਉਸ ਤੋਂ ਬਾਅਦ ਰੈਗੂਲਰ ਪ੍ਰਧਾਨ ਬਣਾਉਣਾ ਸੀ ਤੇ ਸਵੇਰੇ ਅੱਠ ਵਜੇ ਮੇਰੇ ਕੋਲ ਘਰ ਆਏ, ਕਹਿੰਦੇ ਮੈਂ ਹਾਜ਼ਰੀ ਕਰਨੀ ਹੈ, ਤੇ ਕਰਨ ਲੱਗੇ ਤੇ ਕਹਿਣ ਲੱਗੇ ਪ੍ਰਧਾਨ ਕਿਹਨੂੰ ਬਣਾਉਣਾ ਚਾਹੀਦਾ? ਮੈਂ ਕਿਹਾ ਬਾਦਲ ਸਾਹਿਬ, ਤੁਸੀਂ ਮੈਨੂੰ ਪੁੱਛਦੇ ਹੋ? ਮੈਨੂੰ ਕਹਿਣ ਲੱਗੇ, ਮੈਂ ਗੁਰੂ ਦੀ ਹਜ਼ੂਰੀ 'ਚ ਕਹਿ ਰਿਹਾ, ਭੁੱਲ ਸ਼ਾਇਦ ਸਕਦਾ ਪਰ ਰੱਤੀ ਝੂਠ ਨਹੀਂ ਉਹ ਰੱਤੀ। ਕਹਿੰਦੇ ਮੈਂ ਸੰਗਰੂਰ ਤੋਂ ਢੀਂਡਸੇ ਕੋਲ ਹੋ ਕੇ ਆਇਆ ਤੇ ਮੈਂ ਕਿਹਾ ਸੀ ਕਿ ਢੀਂਡਸਾ ਸਾਹਿਬ, ਪ੍ਰਧਾਨ ਬਣਾਉਣਾ ਹੁਣ ਪਾਰਟੀ ਨੇ ਚੁਣਨਾ, ਤੁਹਾਡੀ ਬਣਨ ਦੀ ਇੱਛਾ ਤਾਂ ਤੁਸੀਂ ਦੱਸ ਦਿਓ। ਕਹਿੰਦੇ ਨਹੀਂ, ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਨਾ ਚਾਹੀਦਾ। ਮੈਂ ਕਿਹਾ ਜੀ ਹੁਣ ਮੈਨੂੰ ਤੁਸੀਂ ਮੈਨੂੰ ਪੁੱਛਦੇ ਹੋ? ਬਾਦਲ ਸਾਹਿਬ, ਮੈਂ ਤਾਂ ਪਹਿਲੇ ਦਿਨ ਤੋਂ ਇਸ ਗੱਲ ਦੀ ਵਕਾਲਤ ਕਰਦਾ। ਸੋ ਮੇਰਾ ਕਹਿਣ ਦਾ ਭਾਵ ਕਿ ਇਹ ਸਭ ਲੋਕ ਕੋਈ ਈਰਖਾ ਵਸ ਹੋ ਕੇ ਕੋਈ ਕਹਿ ਸਕਦਾ, ਪਰ ਜਦ ਵੀ ਪ੍ਰਧਾਨ ਸਾਹਿਬ ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਸੇਵਾ ਸਾਂਭੀ ਗਈ, ਇਹ ਪਾਰਟੀ ਵੱਲੋਂ ਸਾਂਭੀ ਗਈ।